ਸਤਿ ਸ਼੍ਰੀ ਅਕਾਲ ਦੋਸਤੋ, ਅੱਖਰ ਤੋਂ ਲਫ਼ਜ਼ ਚੈਨਲ ਤੇ ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ। ਅੱਜ ਤੁਸੀਂ ਸੁਣੋਗੇ Jaspal Jassi ਜੀ ਦੀ ਕਹਾਣੀ ਪਾਗਲ ਦੀ ਪਛਾਣ। ਛਿੰਦਾ ਘਰ ਦੀਆਂ ਛੋਟੀਆਂ-ਮੋਟੀਆਂ ਸਮੱਸਿਆਵਾਂ ਕਰਕੇ ਦਿਮਾਗੀ ਸੰਤੁਲਨ ਖੋ ਚੁੱਕਿਆ ਸੀ। ਭਾਵੇਂ ਉਹ ਪਾਗਲਾਂ ਵਾਲੀਆਂ ਹਰਕਤਾਂ ਨਾ ਕਰਦਾ, ਪਰ ਗੱਲੀਂ ਬਾਤੀਂ ਸਬੂਤ ਦੇ ਦਿੰਦਾ ਸੀ ਕਿ ਉਸ ਦਾ ਮਾਨਸਿਕ ਸੰਤੁਲਨ ਠੀਕ ਨਹੀਂ ਹੈ। ਉਹ ਇਤਿਹਾਸ ਮਿਥਿਹਾਸ ਨੂੰ ਹਮੇਸ਼ਾ ਹੀ ਰਲਗੱਡ ਕਰ ਦਿੰਦਾ ਸੀ। ਘਰ ਦੇ ਲੋਕ ਬੜੇ ਪਰੇਸ਼ਾਨ ਸਨ। ਪਿੰਡ ਦਾ ਕੋਈ ਵੀ ਵਿਅਕਤੀ ਉਸ ਬਾਰੇ ਪਾਗਲ ਸ਼ਬਦ ਦੀ ਵਰਤੋਂ ਨਾ ਕਰਦਾ, ਸਗੋਂ ਦਿਮਾਗੀ ਭਾਰ ਕਹਿ ਕੇ ਸਾਰ ਦਿੰਦੇ। ਪਰ ਅੰਦਰੋਂ ਅੰਦਰੀ ਉਸਦੇ ਰਿਸ਼ਤੇਦਾਰ, ਭੈਣ ਭਰਾ, ਦੋਸਤ ਤੇ ਮਿੱਤਰ ਸਾਰੇ ਦੁਖੀ ਸਨ। ਕਿਸੇ ਵੀ ਚੱਲਦੀ ਗੱਲ ਵਿੱਚ ਉਹ ਆਪਣਾ ਘੋੜਾ ਭਜਾ ਦਿੰਦਾ ਸੀ। ਇੱਕ ਦਿਨ ਛਿੰਦੇ ਦੇ ਭਰਾ ਨੇ ਘਰਦਿਆਂ ਤੇ ਦੋਸਤਾਂ ਨਾਲ ਸਲਾਹ ਕੀਤੀ ਕਿ ਇਸ ਨੂੰ amritsar ਸਾਹਿਬ ਪਾਗਲਖਾਨੇ ਡਾਕਟਰ ਨੂੰ ਦਿਖਾਇਆ ਜਾਵੇ, ਪਰ ਮੁਸੀਬਤ ਇਹ ਸੀ ਕਿ ਉਸ ਨੂੰ ਕੀ ਕਹਿ ਕੇ amritsar ਲੈ ਜਾਇਆ ਜਾਵੇ। ਅਖੀਰ ਬੜੀ ਸੋਚ ਵਿਚਾਰ ਤੋਂ ਬਾਅਦ ਘਰਦਿਆਂ ਨੇ ਛਿੰਦੇ ਦੇ ਪੁਰਾਣੇ ਦੋਸਤਾਂ ਪਰਮਜੀਤ ਤੇ ਮਹਿੰਦਰਪਾਲ ਨੂੰ ਕਿਸੇ ਬਹਾਨੇ ਛਿੰਦੇ ਨੂੰ amritsar ਸਾਹਿਬ ਲਿਜਾ ਕੇ ਡਾਕਟਰ ਨੂੰ ਦਿਖਾਉਣ ਲਈ ਕਿਹਾ। ਦੋਹਾਂ ਨੇ ਛਿੰਦੇ ਨੂੰ ਡਾਕਟਰ ਨੂੰ ਦਿਖਾਉਣ ਦਾ ਪ੍ਰੋਗਰਾਮ ਬਣਾਇਆ। ਛਿੰਦੇ ਨੂੰ ਕਿਹਾ, ਆਪਾਂ amritsar ਸਾਹਿਬ ਘੁੰਮ ਕੇ ਆਵਾਂਗੇ ਤੇ ਉੱਥੇ ਸਾਡਾ ਇੱਕ ਡਾਕਟਰ ਦੋਸਤ ਵੀ ਹੈ, ਉਸ ਨੂੰ ਵੀ ਮਿਲ ਆਵਾਂਗੇ। ਮਿੱਥੇ ਪ੍ਰੋਗਰਾਮ ਮੁਤਾਬਕ ਜਦੋਂ ਉਹ ਛਿੰਦੇ ਨੂੰ ਸਾਰਾ amritsar ਸਾਹਿਬ ਘੁਮਾ ਕੇ ਪਾਗਲਾਂ ਦੇ ਹਸਪਤਾਲ ਡਾਕਟਰ ਨੂੰ ਮਿਲਣ ਪਹੁੰਚੇ, ਡਾਕਟਰ ਕਿਸੇ ਮਰੀਜ਼ ਨੂੰ ਦੇਖਣ ਵਿੱਚ ਮਸ਼ਰੂਫ ਸੀ। ਪਰਮਜੀਤ, ਮਹਿੰਦਰਪਾਲ ਤੇ ਛਿੰਦਾ ਡਾਕਟਰ ਦੇ ਕਮਰੇ ਤੋਂ ਬਾਹਰ ਬੈਂਚ ਤੇ ਬੈਠੇ ਗੱਲਾਂ ਕਰ ਰਹੇ ਸਨ। ਛਿੰਦਾ ਉਹਨਾਂ ਨੂੰ ਬਾਰ-ਬਾਰ ਕਹਿ ਰਿਹਾ ਸੀ, ਇਹ ਪਾਗਲਾਂ ਦਾ ਹਸਪਤਾਲ ਹੈ, ਇੱਥੇ ਪਾਗਲਾਂ ਤੋਂ ਬਚ ਕੇ ਰਹੋ, ਪਾਗਲ ਜੇਬਾਂ ਵੀ ਕੱਟ ਲੈਂਦੇ ਨੇ। ਇਹ ਕਹਿ ਕੇ ਉਹ ਆਪਣੀ ਜੇਬ ਤੇ ਹੱਥ ਧਰਦਾ। ਨੰਬਰ ਆਉਣ ਤੇ ਤਿੰਨੇ ਡਾਕਟਰ ਦੇ ਕਮਰੇ 'ਚ ਚਲੇ ਗਏ। ਡਾਕਟਰ ਨੇ ਜਾਂਦਿਆਂ ਹੀ ਤਕਲੀਫ ਪੁੱਛੀ, ਪਰ ਤਿੰਨਾਂ 'ਚੋਂ ਕੋਈ ਨਾ ਬੋਲਿਆ। ਡਾਕਟਰ ਨੇ ਤਿੰਨਾਂ ਦੀਆਂ ਸ਼ਕਲਾਂ ਵੱਲ ਵੇਖਿਆ। ਪਰਮਜੀਤ ਤੇ ਮਹਿੰਦਰਪਾਲ ਸ਼ਸ਼ੋਪੰਜ 'ਚ ਪੈ ਗਏ ਕਿ ਡਾਕਟਰ ਨੂੰ ਛਿੰਦੇ ਦੇ ਨੀਮ ਪਾਗਲ ਹੋਣ ਬਾਰੇ ਕਿਵੇਂ ਦੱਸਿਆ ਜਾਵੇ। ਪਾਗਲਾਂ ਦਾ ਡਾਕਟਰ ਸਿਆਣਾ ਸੀ, ਉਹ ਵੀ ਸਮਝ ਗਿਆ ਕਿ ਪਾਗਲ ਦੀ ਹਾਲਤ ਐਸੀ ਨਹੀਂ ਕਿ ਸਿੱਧਾ ਪੁੱਛਿਆ ਜਾਵੇ। ਉਸਨੇ ਗੱਲੀਂ ਬਾਤੀਂ ਪਾਗਲ ਦੀ ਪਛਾਣ ਬਾਰੇ ਸੋਚਿਆ। ਗੱਲਾਂ ਬਾਤਾਂ ਕਰਦੇ ਡਾਕਟਰ ਨੇ ਪੁੱਛਿਆ, ਕਿਹੜੀ ਥਾਂ ਤੋਂ ਆਏ ਹੋ? ਪਰਮਜੀਤ ਬੋਲਿਆ, ਬਠਿੰਡੇ ਤੋਂ ਡਾਕਟਰ ਸਾਹਿਬ। ਫਿਰ ਕਿੱਥੇ ਕਿੱਥੇ ਘੁੰਮੇ? amritsar ਸਾਹਿਬ ਕੀ ਕੀ ਦੇਖਿਆ? ਡਾਕਟਰ ਨੇ ਉਹਨਾਂ ਤਿੰਨਾਂ ਨੂੰ ਸੰਬੋਧਨ ਕਰਕੇ ਪੁੱਛਿਆ। ਪਰਮਜੀਤ ਤੇ ਮਹਿੰਦਰਪਾਲ ਇਸ ਵਾਰ ਚੁੱਪ ਰਹੇ। ਛਿੰਦਾ ਬੋਲਿਆ, ਡਾਕਟਰ ਸਾਹਿਬ ਗੁਰੂ ਘਰ ਗਏ, ਜਲਿਆਂਵਾਲਾ ਬਾਗ ਦੇਖਿਆ, ਪਰ ਡਾਕਟਰ ਸਾਹਿਬ ਜਦੋਂ ਅੰਗਰੇਜ਼ਾਂ ਦੀ ਗੁਰੂ ਗੋਬਿੰਦ ਸਿੰਘ ਨਾਲ ਲੜਾਈ ਹੋਈ ਹੋਊ ਤਾਂ ਗੁਰੂ ਜੀ ਨੇ ਅੰਗਰੇਜ਼ਾਂ ਦੇ ਛੱਕੇ ਛੁਡਾ ਦਿੱਤੇ ਹੋਣਗੇ।
ਡਾਕਟਰ ਝਟਪਟ ਸਮਝ ਗਿਆ। ਉਸਨੇ ਪਰਮਜੀਤ ਤੇ ਮਹਿੰਦਰਪਾਲ ਵੱਲ ਇਸ਼ਾਰਾ ਕਰਕੇ ਕਿਹਾ, ਭਾਈ ਸਾਹਿਬ, ਇਹ ਬੰਦਾ ਤੁਹਾਡੇ ਦੋਵਾਂ ਤੋਂ ਸਮਝਦਾਰ ਲੱਗਦਾ ਹੈ। ਤੁਸੀਂ ਦੋਵੇਂ ਬਾਹਰ ਚੱਲ ਕੇ ਬੈਠੋ, ਮੈਂ ਇਸ ਨਾਲ ਕੁਝ ਗੱਲਾਂ ਕਰਨੀਆਂ ਨੇ। ਉਹ ਦੋਵੇਂ ਡਾਕਟਰ ਦਾ ਇਸ਼ਾਰਾ ਸਮਝ ਕੇ ਬਾਹਰ ਚਲੇ ਗਏ। ਡਾਕਟਰ ਦੇ ਕਮਰੇ 'ਚੋਂ ਆਵਾਜ਼ ਆ ਰਹੀ ਸੀ, ਡਾਕਟਰ ਸਾਹਿਬ, ਮੈਂ ਤਾਂ ਠੀਕ ਆਂ, ਬਿਮਾਰੀ ਤਾਂ ਉਹਨਾਂ ਦੋਵਾਂ ਨੂੰ ਐ।